ਹਾਂਜੀ ਦੋਸਤੋ, ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਜਪਨੋਤ ਕੌਰ ਜੀ ਨੇ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ। ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਰੱਖਣੇ ਬਿਲਕੁਲ ਨਾ ਭੁੱਲਣਾ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਔਰਤ ਦੀ ਜਿੱਦ ਦੀ ਤੇ ਹੰਕਾਰ ਦੀ ਕਹਾਣੀ ਆ ਕਿ ਇੱਕ ਔਰਤ ਦੀ ਜਿੱਦ ਨੇ ਕਿਵੇਂ ਉਹਦਾ ਹੱਸਦਾ ਵਸਦਾ ਪਰਿਵਾਰ ਪਲਾਂ ਵਿੱਚ ਉਜਾੜ ਦਿੱਤਾ। ਸਤਵੰਤ ਕੌਰ ਆਪਣੇ ਘਰ ਦੇ ਵਿੱਚ ਆਪਣੇ ਪੁੱਤ, ਨੂੰਹ ਤੇ ਪੋਤਰੇ ਨਾਲ ਰਹਿੰਦੀ ਆ। ਸਤਵੰਤ ਕੌਰ ਥੋੜ੍ਹੇ ਠੀਕ ਘਰੋਂ ਆ ਤੇ ਉਹ ਜਿਹੜੀ ਔਰਤ ਆ, ਉਹਦਾ ਸੁਭਾਅ ਇਹ ਆ ਕਿ ਘਰ ਦੇ ਵਿੱਚ ਕੋਈ ਵੀ ਕੰਮ ਕਰਨ ਵਾਲਾ ਆਉਂਦਾ ਤਾਂ ਉਹਨੂੰ ਬਹੁਤ ਨਫ਼ਰਤ ਕਰਦੀ ਆ। ਜਦੋਂ ਕੋਈ ਕੰਮ ਵਾਲਾ ਉਹਨਾਂ ਦਾ ਸੀਰੀ ਜਾਂ ਉਹਦੇ ਘਰ ਵਾਲੀ ਉਹਨਾਂ ਦੇ ਘਰੇ ਕੰਮ ਕਰਨ ਆਉਂਦੀ ਤਾਂ ਉਹ ਕਿਸੇ ਵੀ ਭਾਂਡੇ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ। ਜੇ ਉਹਨਾਂ ਦੇ ਸੀਰੀ ਦਾ ਛੋਟਾ ਜਿਹਾ ਬੱਚਾ ਕਿਸੇ ਚੀਜ਼ ਨੂੰ ਹੱਥ ਲਾ ਦਿੰਦਾ, ਭਾਂਡੇ ਨੂੰ, ਤਾਂ ਉਹ ਉਹਨੂੰ ਚਲਾ ਕੇ ਮਾਰਦੀ ਸੀ ਤੇ ਕਹਿੰਦੀ ਸੀ ਇਹਨੂੰ ਰਸੋਈ 'ਚ ਨਹੀਂ ਵਾੜਨਾ ਇਸ ਭਾਂਡੇ ਨੂੰ, ਵੀ ਅਸੀਂ ਰਸੋਈ 'ਚ ਨਹੀਂ ਵਰਤਣਾ ਮੁੜ ਕੇ। ਤੇ ਜੇ ਜਵਾਕ ਹਨਾ ਕਹਿ ਦਿੰਦਾ ਵੀ ਮੈਨੂੰ ਭੁੱਖ ਲੱਗੀ ਆ, ਬੱਚਿਆਂ ਨੂੰ ਅਕਸਰ ਆਦਤ ਹੁੰਦੀ ਆ, ਤਾਂ ਉਹ ਬਿਸਕੁਟ ਨਾ ਉਹਨੂੰ ਚਲਾ ਕੇ ਸੁੱਟ ਦਿੰਦੀ, ਵੀ ਐਂ ਚਲਾ ਕੇ ਮਾਰਦੀ, ਤੇ ਉਹਨੂੰ ਇਹ ਹੁੰਦਾ ਵੀ ਜੇ ਮੈਂ ਹੱਥ 'ਚ ਫੜਾਏ ਕਿਤੇ ਉਹ ਮੇਰੇ ਹੱਥ ਨਾਲ ਹੱਥ ਨਾ ਲਾ ਦੇਵੇ। ਇਹੀ ਚੀਜ਼ਾਂ ਉਹ ਆਪਣੇ ਪੋਤੇ ਨੂੰ ਸਿਖਾਉਂਦੀ ਸੀ। ਪਰ ਸਤਵੰਤ ਕੌਰ ਦੀ ਨੂੰਹ ਅੰਮ੍ਰਿਤ ਕੌਰ ਉਹ ਕਹਿੰਦੀ ਹੁੰਦੀ ਸੀ ਕਿ ਮਾਂ ਜੀ, ਤੁਸੀਂ ਇਹ ਆਦਤਾਂ ਨੂੰ ਛੱਡ ਦਿਓ, ਵੀ ਅੱਜ ਕੱਲ੍ਹ ਇਹਨਾਂ ਗੱਲਾਂ ਨੂੰ ਕੌਣ ਮੰਨਦਾ, ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ ਕਿ ਮਾਨਸ ਕੀ ਜਾਤ ਸਭੈ ਏਕੇ ਪਹਿਚਾਣਬੋ, ਵੀ ਜਾਤ ਪਾਤ ਤਾਂ ਮਨੁੱਖ ਦੀ ਬਣਾਈ ਹੋਈ ਆ, ਵੀ ਜਾਤ ਪਾਤ ਕੋਈ ਚੀਜ਼ ਨਹੀਂ ਹੁੰਦੀਗੀ, ਵੀ ਤੁਸੀਂ ਇਹਨਾਂ ਗੱਲਾਂ ਤੋਂ ਉੱਪਰ ਉੱਠੋ। ਤਾਂ ਉਹ ਕਹਿੰਦੀ ਤੂੰ ਨਾ ਵੱਡੀ ਸਿਆਣੀ ਨਾ ਬਣ, ਤੂੰ ਸਾਡੇ ਘਰੇ ਕੋਈ ਬਹੁਤੀ ਵੱਡੀ ਸਿਆਣੀ ਨਹੀਂ ਆਈ। ਉਹਦੀ ਨੂੰਹ ਨੂੰ ਪਤਾ ਸੀ ਕਿ ਇਹਦਾ ਸੁਭਾਅ ਨਹੀਂ ਬਦਲਣ ਵਾਲਾ, ਇਸ ਕਰਕੇ ਉਹ ਕੰਮ ਵਾਲੀ ਨੂੰ ਕਹਿ ਦਿੰਦੀ ਵੀ ਤੁਸੀਂ ਇਹਦਾ ਗੁੱਸਾ ਨਾ ਕਰਿਆ ਕਰੋ, ਵੀ ਇਹ ਮੇਰੇ ਨਾਲ ਵੀ ਇਦਾਂ ਹੀ ਕਰਦੀ ਆ। ਜੇ ਗਲੀ ਦੇ ਵਿੱਚ ਉਹਦਾ ਪੋਤਾ ਕਿਸੇ ਬੱਚੇ ਨਾਲ ਖੇਡਦਾ ਤੇ ਕੋਈ ਬੱਚਾ ਉਹਨੂੰ ਹੱਥ ਲਾ ਦਿੰਦਾ ਤੇ ਉਹਨੂੰ ਪਤਾ ਲੱਗ ਜਾਂਦਾ, ਤਾਂ ਉਹਦੀ ਬਾਂਹ ਫੜ ਕੇ ਲਿਆਉਂਦੀ, ਸਿੱਧਾ ਉਹਨੂੰ ਬਾਥਰੂਮ ਦੇ ਵਿੱਚ ਲੈ ਕੇ ਜਾਂਦੀ, ਉਹਦੇ ਕੱਪੜੇ ਉਤਾਰ ਕੇ ਉੱਥੇ ਹੀ ਟੂਟੀ ਥੱਲੇ ਧੋ ਦਿੰਦੀ। ਤੇ ਇਹ ਗੱਲ ਉਹਦਾ ਪੋਤਾ ਉਹਨੂੰ ਪੁੱਛਦਾ ਰਹਿੰਦਾ ਵੀ ਦਾਦੀ ਤੂੰ ਐਂ ਕਿਉਂ ਕਰਦੀ ਆ? ਤਾਂ ਉਹ ਕਹਿ ਦਿੰਦੀ ਪੁੱਤ ਇਹ ਨੀਵੀਂ ਜਾਤ ਦੇ ਲੋਕ ਆ, ਇਹਨਾਂ ਤੋਂ ਦੂਰ ਰਹੀਦਾ ਹੁੰਦਾ। ਇਹ ਗੱਲਾਂ ਦਾ ਅਸਰ ਉਹਦੇ ਪੋਤੇ ਤੇ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਜਦੋਂ ਆਪਾਂ ਬੱਚੇ ਨੂੰ ਇੱਕੋ ਹੀ ਗੱਲ ਸਿਖਾਈ ਜਾਵਾਂਗੇ ਤਾਂ ਬੱਚੇ ਦਾ ਦਿਮਾਗ ਆ ਜਿਹੜਾ ਉਹ ਬਹੁਤ ਭੋਲਾ ਹੁੰਦਾ, ਉਹ ਹਰ ਇੱਕ ਗੱਲ ਨੂੰ ਬਹੁਤ ਜਲਦੀ ਕੈਚ ਕਰਦਾ। ਹੁਣ ਇਹ ਆਪਣੇ ਸਾਰੇ ਹੁੰਦਾ ਵੀ ਆਪਾਂ ਬੱਚੇ ਨੂੰ ਨੈਗੇਟਿਵ ਗੱਲਾਂ ਸਿਖਾਉਣੀਆਂ ਕਿ ਪੋਜ਼ੀਟਿਵ ਸਿਖਾਉਣੀਆਂ। ਸਤਵੰਤ ਕੌਰ ਦਾ ਪੁੱਤ ਮਲਕੀਤ ਸਿੰਘ ਤੇ ਉਹਦੀ ਨੂੰਹ ਅੰਮ੍ਰਿਤ ਕੌਰ ਬੜਾ ਉਹਨੂੰ ਸਮਝਾਉਂਦੇ, ਪਰ ਉਹ ਕਿਸੇ ਦੀ ਗੱਲ ਨਾ ਸੁਣਦੀ। ਤਕਰੀਬਨ ਸਾਰੇ ਪਿੰਡ ਦੇ ਵਿੱਚ ਸਤਵੰਤ ਕੌਰ ਦੇ ਸੁਭਾਅ ਦਾ ਪਤਾ ਸੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ, ਕੋਈ ਵੀ ਛੇਤੀ ਛੇਤੀ ਉਹਨਾਂ ਦੇ ਦਿਹਾੜੀਆ ਕੰਮ ਕਰਨ ਨਹੀਂ ਆਉਂਦਾ ਸੀ। ਪਿੰਡ ਦੇ ਵਿੱਚੋਂ ਛੋਟੀ ਜਾਤ ਦਾ ਬੰਦਾ ਕੋਈ ਵੀ ਉਹਨਾਂ ਦੇ ਘਰ ਨਹੀਂ ਆਉਂਦਾ ਸੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਇਸ ਘਰ ਦੇ ਵਿੱਚ ਜਿਹੜੀ ਸਤਵੰਤ ਕੌਰ ਰਹਿੰਦੀ ਆ ਉਹਦੇ ਵਿੱਚ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ। ਹੌਲੀ ਹੌਲੀ ਉਹਦਾ ਪੋਤਾ ਜਦੋਂ ਵੱਡਾ ਹੁੰਦਾ ਤਾਂ ਉਹ ਚੌਦਾਂ ਪੰਦਰਾਂ ਸਾਲ ਦਾ ਹੋ ਜਾਂਦਾ ਤਾਂ ਸਤਵੰਤ ਕੌਰ ਉਹਨੂੰ ਮੋਟਰਸਾਈਕਲ ਲੈ ਕੇ ਦੇ ਦਿੰਦੀ ਆ। ਅੰਮ੍ਰਿਤ ਕਹਿੰਦੀ ਬੀਜੀ ਹਜੇ ਕੀਰਤ ਦੀ ਉਮਰ ਮੋਟਰਸਾਈਕਲ ਵਾਲੀ ਨਹੀਂ ਹੈਗੀ, ਵੀ ਤੁਸੀਂ ਇਹਨੂੰ ਵਿਗਾੜ ਰਹੇ ਹੋ। ਉਹ ਕਹਿੰਦੀ ਵੀ ਤੂੰ ਤਾਂ ਭੁੱਖੇ ਨੰਗੇ ਘਰ ਦੀ ਆਈ ਆ, ਸੋਨੂੰ ਤਾਂ ਕੁਛ ਨਹੀਂ ਮਿਲਿਆ ਛੋਟੇ ਹੁੰਦਿਆਂ ਨੂੰ, ਵੀ ਮੈਂ ਆਪਣੇ ਪੋਤੇ ਨੂੰ ਸਰਦਾਰੀ ਕਰਾਉਣੀ ਆ, ਤੂੰ ਸਾਡੇ ਦਾਦੀ ਪੋਤੇ ਦੀ ਗੱਲ 'ਚ ਨਾ ਬੋਲਿਆ ਕਰ। ਅੰਮ੍ਰਿਤ ਆਪਣੇ ਪੁੱਤ ਨੂੰ ਸਮਝਾਉਂਦੀ ਕਿ ਪੁੱਤ, ਦਾਦੀ ਦੀ ਹਰ ਇੱਕ ਗੱਲ ਮੰਨਣੀ ਠੀਕ ਨਹੀਂ ਹੁੰਦੀ, ਵੀ ਮੰਮੀ ਪਾਪਾ ਦੀ ਗੱਲ ਵੀ ਮੰਨੀ ਜਾਂਦੀ ਹੁੰਦੀ ਆ। ਤਾਂ ਉਹ ਕਹਿ ਦਿੰਦਾ ਵੀ ਮੰਮਾ, ਤੁਸੀਂ ਤਾਂ ਮੈਨੂੰ ਹਰੇਕ ਗੱਲ ਤੋਂ ਟੋਕਦੇ ਹੋ, ਦਾਦੀ ਕਿਸੇ ਗੱਲ ਤੋਂ ਨਹੀਂ ਟੋਕਦੇ ਹੈਗੇ। ਤੁਸੀਂ ਵੀ ਦਾਦੀ ਨੂੰ ਹਰ ਇੱਕ ਗੱਲ ਤੋਂ ਟੋਕਦੇ ਰਹਿੰਦੇ ਹੋ, ਵੀ ਤੁਸੀਂ ਸਿਆਣੇ ਆਗੇ ਘਰ 'ਚ। ਜਦੋਂ ਕੀਰਤ ਇਦਾਂ ਦੀਆਂ ਗੱਲਾਂ ਕਰਦਾ ਤਾਂ ਅੰਮ੍ਰਿਤ ਨੂੰ ਫਿਕਰ ਹੋ ਜਾਂਦਾ ਵੀ ਮੇਰਾ ਮੁੰਡਾ ਮੇਰੇ ਹੱਥੋਂ ਜਮਾ ਨਿਕਲ ਗਿਆ। ਹੌਲੀ ਹੌਲੀ ਹੋਰ ਸਮਾਂ ਨਿਕਲਿਆ, ਸਾਲ ਦੋ ਸਾਲ, ਤਾਂ ਕੀਰਤ ਬਾਹਰ ਮੁੰਡਿਆਂ ਨਾਲ ਤੁਰਿਆ ਫਿਰਦਾ, ਮੋਟਰਸਾਈਕਲ ਉਹ ਇੰਨਾ ਤੇਜ਼ ਚਲਾਉਂਦਾ, ਕਿਉਂਕਿ ਬੱਚੇ ਦੇ ਵਿੱਚ ਉਹਨੇ ਇੱਕ ਤਰ੍ਹਾਂ ਦੀ ਈਗੋ ਭਰਤੀ ਸੀ ਤੇ ਉਹਨੂੰ ਇਹ ਸੀ ਕਿ ਮੈਨੂੰ ਤਾਂ ਹਰ ਇੱਕ ਚੀਜ਼ ਮੂੰਹੋਂ ਮੰਗੀ ਮਿਲਦੀ ਹੈ, ਮੇਰੀ ਦਾਦੀ ਮੈਨੂੰ ਬਹੁਤ ਪਿਆਰ ਕਰਦੀ ਆ। ਅੰਮ੍ਰਿਤ ਆਪਣੇ ਪੁੱਤ ਨੂੰ ਸਮਝਾਉਂਦੀ, ਆਪਣੇ ਪਤੀ ਨੂੰ ਕਹਿੰਦੀ ਕਿ ਤੁਸੀਂ ਕੀਰਤ ਨੂੰ ਟੋਕਿਆ ਕਰੋ ਵੀ ਮੋਟਰਸਾਈਕਲ ਤੇ ਸਾਰਾ ਦਿਨ ਰਹਿੰਦਾ, ਉਹ ਘਰੇ ਘੱਟ ਵੜਦਾ ਗਾ। ਉਹ ਦੋਨੋਂ ਜੀ ਸਮਝਾਉਂਦੇ, ਪਰ ਕੀਰਤ ਤੇ ਕੋਈ ਜ਼ਿਆਦਾ ਅਸਰ ਨਾ ਹੁੰਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਤੇ ਇੱਕ ਦਿਨ ਕੀਰਤ ਦਾ ਐਕਸੀਡੈਂਟ ਹੋ ਜਾਂਦਾ ਤੇ ਪਿੰਡ ਦੇ ਹੀ ਦੋ ਬੰਦੇ ਕੀਰਤ ਨੂੰ ਚੱਕ ਕੇ ਲਿਆਉਂਦੇ ਆ ਤੇ ਉਹਦੇ ਖੂਨ ਵਗ ਰਿਹਾ ਹੁੰਦਾ। ਤਾਂ ਜਦੋਂ ਉਹਨੂੰ ਘਰੇ ਲੈ ਕੇ ਆਉਂਦੇ ਆ ਤਾਂ ਸਤਵੰਤ ਕੌਰ ਉਹਨਾਂ ਬੰਦਿਆਂ ਦੇ ਗਲ ਪੈ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਵੀ ਤੁਸੀਂ ਮੇਰੇ ਪੋਤੇ ਨੂੰ ਹੱਥ ਕਿਵੇਂ ਲਾਇਆ, ਤੁਸੀਂ ਛੋਟੀ ਜਾਤ ਦੇ ਹੋ। ਤੇ ਅੰਮ੍ਰਿਤ ਹੈਰਾਨ ਰਹਿ ਜਾਂਦੀ ਆ। ਉਹ ਕਹਿੰਦੀ ਵੀ ਬੀਜੀ, ਤੁਸੀਂ ਕੀ ਗੱਲਾਂ ਕਰਦੇ ਹੋ, ਵੀ ਕੀਰਤ ਤਾਂ ਖੂਨੋਂ ਖੂਨ ਹੋਇਆ ਪਿਆ, ਵੀ ਤੁਹਾਨੂੰ ਜਾਤਾਂ ਦੀਆਂ ਗੱਲਾਂ ਔੜਦੀਆਂ ਨੇ, ਵੀ ਇਸ ਹਾਲਤ ਦੇ ਵਿੱਚ ਤਾਂ ਆਪਾਂ ਨੂੰ ਹੀ ਨਹੀਂ ਸੁਰਤ ਰਹਿੰਦੀ। ਉਹਨੂੰ ਕਹਿੰਦੀ ਵੀ ਤੂੰ ਮੇਰੀ ਗੱਲ 'ਚ ਨਾ ਬੋਲਿਆ ਕਰ। ਉਹ ਬੰਦੇ ਚਲੋ ਉਹਨੂੰ ਮੰਜੇ ਤੇ ਪਾ ਕੇ ਚਲੇ ਜਾਂਦੇ ਆ ਤੇ ਵੇਖਦੇ ਆ ਨਾ ਕਿ ਹਾਲਤ ਆ ਜਿਹੜੀ ਕੀਰਤ ਦੀ ਕਾਫੀ ਖਰਾਬ ਹੁੰਦੀ ਆ। ਅੰਮ੍ਰਿਤ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ, ਉਹਦੇ ਘਰ ਵਾਲਾ ਛੇਤੀ ਘਰ ਆਉਂਦਾ ਤੇ ਐਂਬੂਲੈਂਸ ਦੇ ਵਿੱਚ ਪਾ ਕੇ ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਦੇ ਵਿੱਚ ਜਦੋਂ ਡਾਕਟਰ ਵੇਖਦੇ ਆ ਕਿ ਕੀਰਤ ਦਾ ਖੂਨ ਆ ਕਾਫੀ ਵਗ ਖੂਨ ਕਾਫੀ ਨਿਕਲ ਗਿਆ, ਕਿਉਂਕਿ ਉਹਦਾ ਖੂਨ ਲਗਾਤਾਰ ਵਗ ਰਿਹਾ ਸੀ, ਤੇ ਡਾਕਟਰ ਕਹਿੰਦੇ ਵੀ ਇਹਨੂੰ ਖੂਨ ਚੜਾਉਣਾ ਪਊਗਾ, ਵੀ ਨਹੀਂ ਇਹਦੀ ਹਾਲਤ ਆ ਜਿਹੜੀ ਖਰਾਬ ਹੋ ਜੂਗੀ। ਸਾਰਿਆਂ ਦੇ ਬਲੱਡ ਸੈਂਪਲ ਲਏ ਜਾਂਦੇ ਆ, ਖੂਨ ਚੜਾਉਣ ਲਈ ਸੈਂਪਲ ਚੈੱਕ ਕੀਤਾ ਜਾਂਦਾ, ਪਰ ਜਿਹੜਾ ਬਲੱਡ ਸੈਂਪਲ ਕੀਰਤ ਦਾ ਸੀ ਏ ਬੀ ਨੈਗੇਟਿਵ, ਉਹ ਕਿਸੇ ਵੀ ਪਰਿਵਾਰਕ ਮੈਂਬਰ ਦਾ ਗਰੁੱਪ ਹੈ ਨਹੀਂ ਸੀ ਤੇ ਹਸਪੀਟਲ ਦੇ ਵਿੱਚ ਵੀ ਏ ਬੀ ਨੈਗੇਟਿਵ ਬਲੱਡ ਕਿਸੇ ਦਾ ਨਹੀਂ ਮਿਲਦਾ। ਸਾਰੇ ਘਰ ਦੇ ਵਿੱਚ, ਹਸਪਤਾਲ ਦੇ ਵਿੱਚ ਰੌਲਾ ਪੈ ਜਾਂਦਾ। ਅੰਮ੍ਰਿਤ ਸੁੱਖਾਂ ਸੁੱਖਦੀ ਆ ਕਿ ਮੇਰੇ ਪੁੱਤ ਦੀ ਜਾਨ ਬਚ ਰਹੇ ਜੇ ਖੂਨ ਮਿਲ ਜੇ ਤਾਂ। ਤਾਂ ਜਿਹੜਾ ਉਹਨਾਂ ਦਾ ਸੀਰੀ ਹੁੰਦਾ, ਉਹਦਾ ਭਰਾ ਨਾ ਉਸੇ ਸ਼ਹਿਰ ਦੇ ਵਿੱਚ ਕਿਤੇ ਨੌਕਰੀ ਕਰਦਾ ਹੁੰਦਾ। ਉਹਦਾ ਸੀਰੀ ਆਪਣੇ ਭਰਾ ਨੂੰ ਫੋਨ ਕਰਦਾ ਵੀ ਇਸ ਸ਼ਹਿਰ ਦੇ ਵਿੱਚ ਕੀਰਤ ਨੂੰ ਲੈ ਕੇ ਆਏ ਆ, ਵੀ ਉਹ ਦਾਖਲ ਆ, ਉਹਦੇ ਵਾਸਤੇ ਖੂਨ ਦੀ ਲੋੜ ਆ। ਤਾਂ ਉਹਦਾ ਭਰਾ ਕਹਿੰਦਾ ਵੀ ਕਿਹੜਾ ਗਰੁੱਪ ਆ? ਉਹ ਕਹਿੰਦਾ ਵੀ ਮੈਨੂੰ ਤਾਂ ਨਹੀਂ ਇੰਨਾ ਪਤਾ, ਤੂੰ ਫੋਨ ਕਰਕੇ ਪੁੱਛ ਲਾ। ਚਲੋ ਉਹਨਾਂ ਦੇ ਸੀਰੀ ਦਾ ਭਰਾ ਮਲਕੀਤ ਸਿੰਘ ਨੂੰ ਫੋਨ ਕਰਦਾ ਤੇ ਪੁੱਛਦਾ ਕਿ ਕੀਰਤ ਦਾ ਬਲੱਡ ਗਰੁੱਪ ਕਿਹੜਾ, ਤਾਂ ਉਹ ਦੱਸਦਾ ਕਿ ਏ ਬੀ ਨੈਗੇਟਿਵ ਆ।
ਤੇ ਉਹ ਕਹਿੰਦਾ ਵੀ ਮੇਰਾ ਖੂਨ ਏ ਬੀ ਨੈਗੇਟਿਵ ਆ, ਮੇਰਾ ਖੂਨ ਲੈ ਲਓ। ਤੇ ਉਹ ਕਹਿੰਦਾ ਵੀ ਤੁਸੀਂ ਜਲਦੀ ਕਰੋ, ਹਸਪੀਟਲ 'ਚ ਆ ਜਾਓ। ਜਦੋਂ ਹਸਪੀਟਲ ਦੇ ਵਿੱਚ ਸੀਰੀ ਦਾ ਭਰਾ ਆ ਜਾਂਦਾ ਤਾਂ ਡਾਕਟਰ ਉਹਦਾ ਸੈਂਪਲ ਲੈਂਦੇ ਆ, ਤਾਂ ਸੈਂਪਲ ਆ ਜਿਹੜਾ ਮੈਚ ਕਰਦਾ, ਏ ਬੀ ਨੈਗੇਟਿਵ ਹੀ ਹੁੰਦਾ। ਤੇ ਉਹਦਾ ਵੈਸੇ ਵੀ ਖੂਨ ਆ ਜਿਹੜਾ ਟੈਸਟ ਕਰ ਲਿਆ ਜਾਂਦਾ, ਉਹਨੂੰ ਕੋਈ ਬਿਮਾਰੀ ਨਹੀਂ ਹੁੰਦੀ। ਤੇ ਡਾਕਟਰ ਕਹਿੰਦੇ ਆ ਵੀ ਇਹਦਾ ਖੂਨ ਚੜ੍ਹ ਜੂਗਾ, ਵੀ ਫਿਰ ਕੀਰਤ ਬਚ ਰਹੂ, ਵੀ ਨਹੀਂ ਉਹਨੂੰ ਖਤਰਾ ਗਾ। ਪਰ ਸਤਵੰਤ ਕੌਰ ਉੱਥੇ ਵੀ ਰੌਲਾ ਪਾਉਂਦੀ ਆ, ਕਹਿੰਦੀ ਮੈਂ ਇਸ ਬੰਦੇ ਦਾ ਖੂਨ ਆਪਣੇ ਪੋਤੇ ਨੂੰ ਨਹੀਂ ਚੜਾਉਂਗੀ, ਵੀ ਇਹ ਤਾਂ ਛੋਟੀ ਜਾਤ ਦਾ। ਅਮਰਤ ਤੇ ਉਹਦਾ ਪਤੀ ਮਲਕੀਤ ਆਪਣੀ ਮਾਂ ਨੂੰ ਬਥੇਰਾ ਸਮਝਾਉਂਦੇ ਆ, ਡਾਕਟਰ ਵੀ ਹੈਰਾਨ ਰਹਿ ਜਾਂਦੇ ਆ ਵੀ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇਦਾਂ ਦੀਆਂ ਗੱਲਾਂ ਕੌਣ ਕਰਦਾ। ਤਾਂ ਉਹ ਡਾਕਟਰਾਂ ਦੇ ਗਲ ਪੈ ਜਾਂਦੀ ਆ, ਕਹਿੰਦੀ ਤੁਸੀਂ ਮੇਰੇ ਪੋਤੇ ਨੂੰ ਕਿਹੜੇ ਵਾਰਡ ਦੇ ਵਿੱਚ ਰੱਖਿਆ ਹੋਇਆ ਜਿੱਥੇ ਛੋਟੀ ਜਾਤ ਦੇ ਬੰਦੇ ਰਹਿੰਦੇ ਆ? ਮੈਂ ਨਹੀਂ ਕਹਿੰਦੀ ਇੱਥੇ ਦਾਖਲ ਰੱਖਣਾ, ਮੈਂ ਤਾਂ ਆਪਦੇ ਪੁੱਤ ਨੂੰ ਡੀਐਮਸੀ ਲੈ ਕੇ ਜਾਂਦੀ ਆ। ਸਤਵੰਤ ਕੌਰ ਦਾ ਭਰਾ ਲੁਧਿਆਣੇ ਰਹਿੰਦਾ ਹੁੰਦਾ ਤੇ ਉਹ ਆਪਣੇ ਭਰਾ ਨੂੰ ਫੋਨ ਕਰਕੇ ਕਹਿੰਦੀ ਵੀ ਡੀਐਮਸੀ ਦੇ ਵਿੱਚ ਗੱਲ ਕਰੋ। ਤਾਂ ਉਹਦਾ ਭਰਾ ਕਹਿੰਦਾ ਵੀ ਡੀਐਮਸੀ ਦੇ ਵਿੱਚ ਵੀ ਏ ਬੀ ਨੈਗੇਟਿਵ ਖੂਨ ਤਾਂ ਹੈ ਨਹੀਂ, ਪਰ ਜੇ ਤੁਸੀਂ ਲੈ ਕੇ ਆਉਣਾ ਤਾਂ ਇਹਨੂੰ ਲੈ ਆਓ। ਤਾਂ ਉਹ ਡਾਕਟਰ ਨੂੰ ਕਹਿੰਦੀ ਵੀ ਮੇਰੇ ਬੇਟੇ ਨੂੰ, ਮੇਰੇ ਪੋਤੇ ਨੂੰ ਡਿਸਚਾਰਜ ਕਰੋ। ਤਾਂ ਡਾਕਟਰ ਮਲਕੀਤ ਸਿੰਘ ਤੇ ਅੰਮ੍ਰਿਤ ਕੌਰ ਨੂੰ ਸਮਝਾਉਂਦਾ ਕਿ ਤੁਸੀਂ ਆਪਣੀ ਬਜ਼ੁਰਗ ਨੂੰ ਸਮਝਾਓ, ਕੀਰਤ ਦੀ ਇਹ ਹਾਲਤ ਹੈ ਨਹੀਂ ਕਿ ਇਹਨੂੰ ਇੱਥੋਂ ਭੇਜ ਸਕੀਏ, ਵੀ ਇਹਦੀ ਜਾਨ ਨੂੰ ਖਤਰਾ ਗਾ। ਉਹ ਬੜੀਆਂ ਮਿੰਨਤਾਂ ਕਰਦੇ ਆ, ਬੜੀਆਂ ਮਿੰਨਤਾਂ ਕਰਦੇ ਆ, ਪਰ ਸਤਵੰਤ ਕੌਰ ਆ ਜਿਹੜੀ ਉਹ ਲੰਬੀ ਲੇਟ ਜਾਂਦੀ ਆ ਤੇ ਕਹਿੰਦੀ ਜੇ ਤੁਸੀਂ ਕੋਈ ਵੀ ਕਾਰਵਾਈ ਕਰਨੀ ਆ ਤਾਂ ਮੇਰੀ ਲਾਸ਼ ਉੱਤੋਂ ਦੀ ਲੰਘ ਕੇ ਕਰਿਓ। ਡਾਕਟਰ ਤੇ ਸਾਰਾ ਹਸਪਤਾਲ ਹੈਰਾਨ ਰਹਿ ਜਾਂਦਾ ਵੀ ਇਹ ਕਿੱਦਾਂ ਦੀ ਔਰਤ ਆ। ਤਾਂ ਮਲਕੀਤ ਸਿੰਘ ਨੂੰ ਪਤਾ ਹੁੰਦਾ ਵੀ ਮੇਰੀ ਮਾਂ ਦੀ ਜਿੱਦ ਇੰਨੀ ਮਾੜੀ ਆ। ਉਹ ਕਹਿੰਦਾ ਡਾਕਟਰ ਸਾਹਿਬ ਤੁਸੀਂ ਇਹਨੂੰ ਡਿਸਚਾਰਜ ਕਰ ਦਿਓ ਵੀ ਅਸੀਂ ਛੇਤੀ ਲੈ ਜਾਈਏ, ਵੀ ਮੇਰੇ ਪੁੱਤ ਨੂੰ ਕੁਛ ਹੋ ਨਾ ਜਾਵੇ। ਡਾਕਟਰ ਕਹਿੰਦਾ ਫਿਰ ਮੈਂ ਐਂ ਨਹੀਂ ਭੇਜਦਾ, ਵੀ ਪੁਲਿਸ ਰਿਪੋਰਟ ਕਰਨੀ ਪਊ। ਪੁਲਿਸ ਰਿਪੋਰਟ ਕਰਦਾ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹ ਮਰੀਜ਼ ਨੂੰ ਡੀਐਮਸੀ ਲਈ ਰੈਫਰ ਕਰ ਦਿੰਦਾ। ਜਦੋਂ ਡੀਐਮਸੀ ਕੀਰਤ ਨੂੰ ਲੈ ਕੇ ਜਾਇਆ ਜਾਂਦਾ ਤਾਂ ਰਸਤੇ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਆ। ਜਦੋਂ ਮੌਤ ਹੁੰਦੀ ਆ ਤਾਂ ਅੰਮ੍ਰਿਤ ਤੇ ਮਲਕੀਤ ਆ ਜਿਹੜੇ ਉਹ ਧਾਹਾਂ ਮਾਰ-ਮਾਰ ਕੇ ਰੋਣ ਲੱਗ ਜਾਂਦੇ ਆ। ਰੋਣ ਕਲੈਣ ਪੈ ਜਾਂਦਾ ਰਸਤੇ ਦੇ ਵਿੱਚ ਹੀ। ਅੰਮ੍ਰਿਤ ਆਪਣੇ ਪੁੱਤ ਦੀ ਬੁੱਕਲ ਦੇ ਵਿੱਚ ਸਿਰ ਰੱਖ ਕੇ ਉਹਨੂੰ ਰੋ ਰੋਂਦੀ ਆ ਜਦੋਂ, ਤਾਂ ਉਹਦੀ ਵੀ ਨਾਲ ਦੀ ਨਾਲ ਹੀ ਮੌਤ ਹੋ ਜਾਂਦੀ ਆ। ਮਲਕੀਤ ਜਮਾਂ ਬੇਸੁੱਧ ਹੋ ਜਾਂਦਾ, ਉਹਨੂੰ ਕੋਈ ਵੀ ਸੁਰਤ ਨਹੀਂ ਰਹਿੰਦੀ। ਮਲਕੀਤ ਸਿੰਘ ਦੀ ਇਸ ਹਾਲਤ ਨੂੰ ਵੇਖ ਕੇ ਵੀ ਸਤਵੰਤ ਕੌਰ ਦਾ ਦਿਲ ਨਹੀਂ ਪਿਘਲਦਾ, ਭਾਵੇਂ ਉਹ ਆਪਣੇ ਪੋਤੇ ਨੂੰ ਰੋਂਦੀ ਆ, ਪਰ ਫਿਰ ਵੀ ਜਦੋਂ ਘਰ ਉਹਨੂੰ ਲਿਆਇਆ ਜਾਂਦਾ ਤੇ ਐਂਬੂਲੈਂਸ ਦੇ ਵਿੱਚੋਂ ਦੋਨਾਂ ਉਹਦੀ ਨੂੰਹ ਤੇ ਉਹਦੇ ਪੋਤੇ ਨੂੰ ਉਤਾਰਿਆ ਜਾਂਦਾ, ਤਾਂ ਉੱਥੇ ਵੀ ਉਹ ਇਹ ਕਹਿੰਦੀ ਆ ਕਿ ਨੀਵੀਂ ਜਾਤ ਦੇ ਬੰਦੇ ਆ ਜਿਹੜੇ, ਮੇਰੇ ਪੋਤੇ ਤੇ ਮੇਰੀ ਨੂੰਹ ਦੀ ਲਾਸ਼ ਤੋਂ ਦੂਰ ਰਹੋ। ਸਾਰੇ ਲੋਕਾਂ ਦੀ ਹੈਰਾਨੀ ਦੀ ਹੱਦ ਨਹੀਂ ਰਹੀ ਵੀ ਇਸ ਹਾਲਤ ਦੇ ਵਿੱਚ ਵੀ ਕੌਣ ਜਾਤਾਂ ਪਰਖਦਾ। ਚਲੋ ਉਹਨਾਂ ਦੋਨਾਂ ਨੂੰ ਉਤਾਰਿਆ ਜਾਂਦਾ, ਉਹਨਾਂ ਦੀਆਂ ਅੰਤਮ ਕਿਰਿਆਵਾਂ ਕੀਤੀਆਂ ਜਾਂਦੀਆਂ। ਮਲਕੀਤ ਸਿੰਘ ਨੂੰ ਕੋਈ ਸੁਰਤ ਨਹੀਂ ਹੁੰਦੀ, ਉਹ ਇੱਕ ਬੁੱਤ ਬਣ ਜਾਂਦਾ। ਰਿਸ਼ਤੇਦਾਰ ਬੁਲਾਏ ਜਾਂਦੇ ਆ, ਪਿੰਡ ਸਾਰਾ ਇਕੱਠਾ ਹੁੰਦਾ, ਅੰਤਮ ਸੰਸਕਾਰ ਕਰ ਦਿੱਤਾ ਜਾਂਦਾ। ਦਸ ਦਿਨਾਂ ਬਾਅਦ ਦੋਨਾਂ ਦਾ ਭੋਗ ਪਾ ਦਿੱਤਾ ਜਾਂਦਾ ਤੇ ਭੋਗ ਤੋਂ ਬਾਅਦ ਸਤਵੰਤ ਕੌਰ ਆਪਣੀ ਕੰਮ ਵਾਲੀ ਨੂੰ ਕਹਿੰਦੀ ਆ ਕਿ ਸਾਰੇ ਘਰ ਦੇ ਕੱਪੜੇ, ਭਾਂਡੇ ਤੇ ਸਾਰਾ ਘਰ ਧੋ ਦੇ, ਵੀ ਇੱਥੇ ਪਤਾ ਨਹੀਂ ਕਿਹੜੀ ਕਿਹੜੀ ਜਾਤ ਦੇ ਲੋਕ ਆ ਜਿਹੜੇ ਆਏ ਹੋਣਗੇ। ਕੰਮ ਵਾਲੀ ਨਾਲੇ ਤਾਂ ਘਰ ਦੀ ਸਫਾਈ ਕਰ ਰਹੀ ਹੁੰਦੀ ਆ ਤੇ ਨਾਲੇ ਉਹ ਰੋ ਰਹੀ ਹੁੰਦੀ ਆ ਤੇ ਉਹ ਸੋਚਦੀ ਆ ਵੀ ਹੇ ਪ੍ਰਮਾਤਮਾ, ਇਹੋ ਜਿਹੀ ਬੁੱਧੀ ਤਾਂ ਕਦੇ ਵੀ ਕਿਸੇ ਔਰਤ ਨੂੰ ਨਾ ਦੇਈਂ ਵੀ ਜਿਹਨੂੰ ਆਪਣੇ ਘਰ ਦਾ ਹਨਾ ਚਿਰਾਗ ਬੁਝ ਗਿਆ, ਉਹਦਾ ਸ਼ੋਕ ਨਹੀਂ ਹੈਗਾ, ਆਪਣੀ ਨੂੰਹ ਗਈ ਦਾ ਸ਼ੋਕ ਨਹੀਂ ਹੈਗਾ, ਇਹਨੂੰ ਅਜੇ ਵੀ ਜਾਤਾਂ ਪਾਤਾਂ ਦੀਆਂ ਗੱਲਾਂ ਸੁੱਝਦੀਆਂ ਨੇ। ਮਲਕੀਤ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਹੁਣ ਤਾਂ ਬਹੁਤ ਕੁਝ ਹੋ ਗਿਆ, ਹੁਣ ਤਾਂ ਤੂੰ ਆਪਣਾ ਹੰਕਾਰ ਛੱਡ ਦੇ, ਤੇਰੇ ਹੰਕਾਰ ਕਰਕੇ ਆਪਣਾ ਘਰ ਆ ਜਿਹੜਾ ਕੱਖੋਂ ਹੌਲਾ ਹੋ ਗਿਆ, ਵੀ ਤੂੰ ਹਜੇ ਵੀ ਨਹੀਂ ਹਟਦੀ। ਉਹਨੂੰ ਕਹਿੰਦੀ ਤੂੰ ਨਾ ਵੱਡਾ ਸਿਆਣਾ ਨਾ ਬਣ, ਜਾਤਾਂ ਪਾਤਾਂ ਕਹਿੰਦੀ ਹੁੰਦੀਆਂ ਨੇ, ਜਾਤ ਪਾਤ ਕਹਿੰਦੀ ਨੀਵੀਂ ਜਾਤਾਂ ਦੇ ਲੋਕਾਂ ਨੂੰ ਕਦੇ ਮੂੰਹ ਨਹੀਂ ਲਾਉਣਾ ਚਾਹੀਦਾ। ਮਲਕੀਤ ਸਿੰਘ ਕਹਿੰਦਾ ਤੂੰ ਆ ਰੱਖ ਆਪਣਾ ਘਰ, ਤੈਨੂੰ ਤੇਰਾ ਘਰ ਮੁਬਾਰਕ ਤੇ ਮੈਂ ਚੱਲਿਆ। ਉਹ ਕਹਿੰਦੀ ਕਿੱਥੇ ਚੱਲਿਆ? ਕਹਿੰਦਾ ਮੈਂ ਤੇਰੇ ਵਰਗੀ ਔਰਤ ਨਾਲ ਨਹੀਂ ਰਹਿ ਸਕਦਾ, ਬਹੁਤ ਸਾਲ ਹੋ ਗਏ ਮੈਨੂੰ ਇਹ ਸੀ ਵੀ ਤੂੰ ਬਦਲ ਜੇਂਗੀ, ਪਰ ਤੂੰ ਨਾ ਬਦਲੀ, ਮੈਨੂੰ ਸ਼ਰਮ ਆਉਂਦੀ ਹੈ ਤੈਨੂੰ ਆਪਣੀ ਮਾਂ ਕਹਿੰਦੇ ਹੋਏ, ਮੇਰੀ ਦੁਨੀਆ ਉੱਜੜ ਗਈ, ਮੇਰਾ ਜਹਾਨ ਉੱਜੜ ਗਿਆ, ਤੈਨੂੰ ਉਸ ਗੱਲ ਦਾ ਦੁੱਖ ਨਹੀਂ, ਤੈਨੂੰ ਹਜੇ ਵੀ ਜਾਤਾਂ ਪਾਤਾਂ ਦੀਆਂ ਗੱਲਾਂ ਸੁੱਝਦੀਆਂ ਨੇ। ਤੇ ਉਹ ਘਰੋਂ ਚਲਿਆ ਜਾਂਦਾ। ਸ਼ਾਮ ਤੱਕ ਉਹਨੂੰ ਇਹ ਹੁੰਦਾ ਕਿ ਮਲਕੀਤ ਮੁੜ ਆਊਗਾ। ਸਤਵੰਤ ਕੌਰ ਉਡੀਕਦੀ ਰਹਿੰਦੀ ਆ, ਪਰ ਸ਼ਾਮ ਲੰਘ ਗਈ, ਦੋ ਦਿਨ ਲੰਘ ਗਏ, ਹਫ਼ਤਾ, ਮਹੀਨੇ ਤੇ ਸਾਲਾਂ ਦੇ ਸਾਲ ਗੁਜ਼ਰ ਗਏ, ਪਰ ਮਲਕੀਤ ਸਿੰਘ ਕਦੇ ਵੀ ਵਾਪਸ ਨਾ ਆਇਆ। ਤੇ ਆਪਣੇ ਪੁੱਤ ਨੂੰ ਉਡੀਕਦੀ ਸਤਵੰਤ ਕੌਰ, ਉਹਨੂੰ ਸਾਰੇ ਲੋਕੀ ਬੁਲਾਉਣੋਂ ਹਟ ਗਏ, ਕੋਈ ਉਹਨੂੰ ਮੂੰਹ ਨਹੀਂ ਲਾਉਂਦਾ ਸੀ, ਕਿਉਂਕਿ ਉਹ ਹਰ ਇੱਕ ਨੂੰ ਹਰਖ ਹਰਖ ਪੈਂਦੀ ਸੀ ਤੇ ਇਹੀ ਗੱਲ ਕਹਿੰਦੀ ਸੀ ਕਿ ਛੋਟੀ ਜਾਤ ਦਾ ਬੰਦਾ ਸਾਡੇ ਘਰੇ ਨਾ ਆਓ, ਛੋਟੀ ਜਾਤ ਦਾ ਬੰਦਾ ਸਾਡੇ ਘਰੇ ਨਾ ਆਓ। ਉਹ ਇੱਕ ਤਰ੍ਹਾਂ ਦੀ ਮਾਨਸਿਕ ਰੋਗੀ ਹੋ ਚੁੱਕੀ ਸੀ, ਉਹ ਕਿਸੇ ਨੂੰ ਵੀ ਬੁਲਾ ਕੇ ਰਾਜੀ ਨਹੀਂ ਸੀ ਤੇ ਲੋਕਾਂ ਨੇ ਉਹਨੂੰ ਕੱਲੀ ਨੂੰ ਛੱਡਤਾ ਸੀ। ਤੇ ਆਪਣੇ ਪੁੱਤ ਦੇ ਵਿਯੋਗ ਵਿੱਚ, ਪੋਤੇ ਤੇ ਨੂੰਹ ਦੇ ਵਿਯੋਗ ਵਿੱਚ ਉਹ ਬੈਠੀ ਸਾਰਾ ਦਿਨ ਏਦਾਂ ਹੀ ਕਰਦੀ ਰਹਿੰਦੀ ਕਿ ਛੋਟੀ ਜਾਤ ਦੇ ਬੰਦਿਆਂ ਤੋਂ ਦੂਰ ਰਹੋ। ਇਸ ਤਰ੍ਹਾਂ ਕਰਦੇ ਉਹਨੂੰ ਇੰਨੀ ਕੁ ਜ਼ਿਆਦਾ ਮਾਨਸਿਕ ਪਰੇਸ਼ਾਨੀ ਹੋ ਗਈ ਕਿ ਉਹ ਜਮਾਂ ਪਾਗਲ ਹੋ ਗਈ। ਉਹ ਘਰ ਜਿਹਨੂੰ ਉਹ ਐਂ ਸੁੱਚਾ ਰੱਖਣਾ ਚਾਹੁੰਦੀ ਸੀ, ਉਸ ਘਰ ਦੇ ਵਿੱਚ ਕੋਈ ਵੀ ਬੰਦਾ ਜਾ ਕੇ ਕਦੇ ਖੜਿਆ ਨਹੀਂ ਸੀ। ਇਕੱਲੀ ਉਹ ਘਰ ਨੂੰ ਸਾਫ਼ ਕਰਦੀ ਰਹਿੰਦੀ ਤੇ ਬੋਲਦੀ ਰਹਿੰਦੀ ਕਿ ਨੀਵੀਂ ਜਾਤ ਦੇ ਬੰਦੇ ਸਾਡੇ ਘਰੇ ਨਾ ਆਓ, ਨੀਵੀਂ ਜਾਤ ਦੇ ਬੰਦੇ ਸਾਡੇ ਘਰੇ ਨਾ ਆਓ। ਬਸ ਉਹਨੇ ਇੱਕੋ ਹੀ ਰੱਟ ਫੜ ਲਈ ਸੀ ਤੇ ਇਹ ਮਤਲਬ ਇੰਨੀ ਕੁ ਜ਼ਿਆਦਾ ਉਹ ਪਾਗਲ ਹੋ ਚੁੱਕੀ ਸੀ ਕਿ ਉਹਨੂੰ ਖਾਣ ਪੀਣ ਤੇ ਨਹਾਉਣ ਧੋਣ ਦੀ ਵੀ ਕੋਈ ਸੁੱਧ ਨਾ ਰਹੀ ਤੇ ਐਂਡ ਤੇ ਉਹਦੀ ਜਿਹੜੀ ਹਾਲਤ ਆ ਉਹ ਬਹੁਤ ਖਰਾਬ ਹੋ ਜਾਂਦੀ ਆ ਤੇ ਉਹ ਇੱਕ ਨਰਕ ਭਰੀ ਜ਼ਿੰਦਗੀ ਜਿਉਂ ਕੇ ਜਿਉਂ ਕੇ ਕਹਿ ਲਓ ਜਾਂ ਨਰਕ ਭਰੀ ਜ਼ਿੰਦਗੀ ਉਹਦੀ ਹੋ ਜਾਂਦੀ ਆ। ਜਦੋਂ ਕੋਈ ਨਹਾਉਣ ਧੋਣ ਦੀ, ਖਾਣ ਪੀਣ ਦੀ ਸੁੱਧ ਨਾ ਰਹੀ ਤਾਂ ਇੱਕ ਦਿਨ ਉਹ ਉਸੇ ਘਰ ਦੇ ਵਿੱਚ ਹੀ ਖਤਮ ਹੋ ਜਾਂਦੀ ਆ। ਫਿਰ ਵੀ ਆਂਢ ਗੁਆਂਢ ਜਾਂ ਪਿੰਡ ਦਾ ਕੋਈ ਵੀ ਬੰਦਾ ਉਹਨੂੰ ਚੱਕਣ ਨਹੀਂ ਆਇਆ, ਕਿਉਂਕਿ ਸਾਰੇ ਲੋਕੀ ਕਹਿੰਦੇ ਸੀ ਕਿ ਇਹ ਔਰਤ ਜਿਹਨੇ ਆਪਣੇ ਹੰਕਾਰ ਕਰਕੇ ਆਪਣਾ ਹੱਸਦਾ ਵਸਦਾ ਘਰ ਉਜਾੜਤਾ, ਇਹਨੂੰ ਕੌਣ ਚੱਕੇ। ਇੱਕ ਸਰਕਾਰੀ ਗੱਡੀ ਆਉਂਦੀ ਆ, ਕਿਸੇ ਨੇ ਫੋਨ ਕਰਤਾ ਤੇ ਸਰਕਾਰੀ ਗੱਡੀ ਦੇ ਵਿੱਚੋਂ ਬੰਦੇ ਉਤਰਦੇ ਆ। ਉਹ ਬੰਦੇ ਮਜ਼ਦੂਰ ਘਰਾਂ ਦੇ ਬੰਦੇ ਸੀ ਤੇ ਉਹੀ ਚੁੱਕ ਕੇ ਸਤਵੰਤ ਕੌਰ ਨੂੰ ਐਂਬੂਲੈਂਸ 'ਚ ਪਾਉਂਦੇ ਆ ਤੇ ਉਹਦੇ ਅੰਤਿਮ ਸੰਸਕਾਰ ਦੀ ਤਿਆਰੀ ਕਰਦੇ ਆ। ਜਦੋਂ ਉਹਦਾ ਅੰਤਿਮ ਸੰਸਕਾਰ ਹੁੰਦਾ ਤਾਂ ਲੋਕ ਫਿਰ ਇਹੀ ਕਹਿੰਦੇ ਆ ਕਿ ਜਿਹੜੇ ਨੀਵੀਂ ਜਾਤ ਦੇ ਬੰਦਿਆਂ ਨੂੰ ਤੂੰ ਸਾਰੀ ਉਮਰ ਦੂਰ ਦੂਰ ਕਰਦੀ ਰਹੀ, ਦੂਰ ਦੂਰ ਕਰਦੀ ਰਹੀ, ਐਂਡ ਤੇ ਤੈਨੂੰ ਉਹੀ ਨੀਵੀਂ ਜਾਤ ਦੇ ਬੰਦਿਆਂ ਨੇ ਚੱਕ ਕੇ ਲਾਂਬੂ ਲਾਇਆ, ਉੱਚੀ ਜਾਤ ਦੇ ਕਿਸੇ ਵੀ ਬੰਦੇ ਨੇ ਤੈਨੂੰ ਹੱਥ ਨਹੀਂ ਲਾਇਆ।
ਹਾਂਜੀ ਦੋਸਤੋ, ਆਪਣੀ ਇਸ ਛੋਟੀ ਜਿਹੀ ਕਹਾਣੀ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਆ ਕਿ ਬੰਦੇ ਨੂੰ ਕਦੇ ਵੀ ਜਾਤ ਪਾਤ ਜਾਂ ਪੈਸੇ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸਾਰਿਆਂ ਵਿੱਚ ਉਹੀ ਖੂਨ ਆ, ਸਾਰਿਆਂ ਨੂੰ ਉਸੇ ਕੁਦਰਤ ਨੇ ਘੜਿਆ ਗਾ। ਕਿਸੇ ਵੀ ਇਨਸਾਨ ਨੂੰ ਦੂਜੇ ਇਨਸਾਨ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ। ਸਾਨੂੰ ਜਾਤ ਪਾਤ ਦੇ ਭੇਦਭਾਵ ਤੋਂ ਬਹੁਤ ਉੱਪਰ ਉੱਠਣਾ ਚਾਹੀਦਾ, ਕਿਉਂਕਿ ਸਾਰਿਆਂ ਤੋਂ ਪਹਿਲਾਂ ਇੱਕ ਇਨਸਾਨ ਇਨਸਾਨ ਹੁੰਦਾ। ਜੇ ਸਾਡੇ 'ਚ ਇਨਸਾਨੀਅਤ ਹੈ ਨਹੀਂ ਤਾਂ ਸਾਡੀ ਉੱਚੀ ਜਾਤ ਵੀ ਸਾਡੇ ਕੰਮ ਦੀ ਹੈ ਨਹੀਂ, ਤੇ ਇਹੀ ਹੰਕਾਰ ਇੱਕ ਨਾ ਇੱਕ ਦਿਨ ਸਾਡਾ ਬੇੜਾ ਡੋਬ ਦਿੰਦਾ। ਇਸ ਕਹਾਣੀ ਨੂੰ ਲਿਖਿਆ ਹੈ ਜਪਨੋਤ ਕੌਰ ਜੀ ਨੇ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।